ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਾਂ। ਤੇ ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਹੜੀ ਗੱਡੀਆਂ ਵਾਸਤੇ ਤੁਸੀਂ ਕਮੈਂਟ ਪਾਏ ਸੀਗੇ ਉਹੀ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀਆਂ ਦੀ ਗੱਲਬਾਤ ਆਪਾਂ ਪੂਰੀ ਕਰਾਂਗੇ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ ਵਹਟਸ ਅੱਪ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਹੈ, ਚਾਹੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਭੇਜੋ ਆਪਣੇ ਵਹਟਸ ਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਨ ਚੱਲੇ ਹਾਂ ਜੀ। ਪਹਿਲੀ ਗੱਡੀ ਆਪਣੇ ਕੋਲੇ ਵੋਲਕਸਵੈਗਨ ਦੀ ਪੋਲੋ ਪਹੁੰਚੀ ਆ। ਪੋਲੋ ਗੱਡੀ ਵਾਸਤੇ ਕਾਫੀ ਡਿਮਾਂਡ ਆਉਂਦੀ ਰਹਿੰਦੀ ਆ, ਕਿਉਂਕਿ ਗੱਡੀ ਬਹੁਤ ਸੋਹਣੀ ਆ, ਵਧੀਆ ਗੱਡੀ ਆ। ਤੇ ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਆ ਸਿਲਵਰ ਕਲਰ 'ਚ ਹੈ ਤੇ ਦੋ ਹਜ਼ਾਰ ਦਸ ਮਾਡਲ ਹੈ, ਪੈਟਰੋਲ ਤੇ ਗੱਡੀ ਆ, ਕਪੂਰਥਲੇ ਖੜੀ ਆ। ਤੇ ਮਾਲਕ ਨੇ ਡਿਮਾਂਡ ਜਿਹੜੀ ਲਾ ਕੇ ਭੇਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਹੈਗਾ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ ਬਹੁਤ ਵਧੀਆ। ਬਾਕੀ ਫੋਟੋਆਂ ਮਾਲਕ ਨੇ ਬਹੁਤ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਪੰਜਾਬ ਨੰਬਰ ਗੱਡੀ ਹੈ ਤੇ ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਮਾਲਕ ਨੇ ਬਹੁਤ ਸੋਹਣੇ ਅਲਾਈ ਪਵਾਏ ਹੋਏ ਨੇ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ ਤੇ ਵਧੀਆ ਗੱਡੀ ਹੈ, ਨੁਕਸ ਕੋਈ ਨਹੀਂ ਹੈਗਾ, ਵਧੀਆ ਇੰਟੀਰੀਅਰ ਮਿਲ ਜੂਗਾ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਆ। ਇੱਕ ਸੱਠ ਮਾਲਕ ਨੇ ਕਿਹਾ ਹੀ ਆ, ਬਾਕੀ ਹੋ ਜੂਗਾ। ਤੇ ਨਵੇਂ ਵਾਂਗੂ ਟਾਇਰ ਪਏ ਨੇ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਇਕਿਆਸੀ ਨੌ ਸੌ ਪੰਜਾਹ ਜ਼ੀਰੋ ਉਨਤਾਲੀ ਅਠਾਈ ਨੰਬਰ ਤੇ ਗੱਲ ਕਰ ਲਿਓ ਤੁਸੀਂ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਸੈਕਿੰਡ ਗੱਡੀ ਪਹੁੰਚੀ ਆ alto. Alto ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆਪਣੇ ਕੋਲੇ ਪਹੁੰਚੀ ਆ। ਕਾਫੀ alto ਵਾਸਤੇ ਡਿਮਾਂਡ ਤਾਂ ਆਉਂਦੀ ਰਹਿੰਦੀ ਆ, ਬਾਕੀ alto ਵਾਸਤੇ ਕਾਫੀ ਕਮੈਂਟ ਆਉਂਦੇ ਰਹਿੰਦੇ ਆ ਤੇ alto ਗੱਡੀ ਤਾਂ ਆਪਾਂ ਲਗਭਗ ਹਰ ਵੀਡੀਓ 'ਚ ਪਾਉਣੀ ਆ ਜੀ। ਹੁਣ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ ਆਹ ਦੋ ਹਜ਼ਾਰ ਨੌ ਮਾਡਲ ਹੈ ਤੇ ਗੱਡੀ ਨੌ ਮਾਡਲ ਹੈ, ਚੌਵੀ ਜੁਲਾਈ ਤੱਕ, ਮਤਲਬ ਕਿ ਪਾਸਿੰਗ ਪਈ ਹੈ ਦੋ ਹਜ਼ਾਰ ਚੌਵੀ ਦੇ ਜੁਲਾਈ ਤੱਕ। ਤੇ ਗੱਡੀ ਡਿਮਾਂਡ ਇੱਕ ਚਾਲੀ ਹੈ ਤੇ ਗੱਡੀ ਆਪਣੇ ਕੋਲੇ ਸ਼੍ਰੀ ਕਰਨਪੁਰ ਏਰੀਆ 'ਚ ਪਹੁੰਚੀ ਹੈ, ਰਾਜਸਥਾਨ ਦੇ ਵਿੱਚ ਪੈ ਜਾਂਦਾ। ਸਾਰਾ ਰੰਗ ਜਿਹੜਾ ਹੈਗਾ ਮਾਲਕ ਨੇ ਦੱਸਿਆ ਜੈਨੂਅਨ ਹੈ, ਆਰ ਜੇ ਨੰਬਰ ਹੈ ਰਾਜਸਥਾਨ ਦਾ। ਤੇ ਜਿਹੜੇ ਰਾਜਸਥਾਨ ਚੋਂ ਦੇਖ ਰਹੇ ਨੇ ਤੇ ਕਾਫੀ ਆਪਣੇ ਕੋਲੇ ਕਮੈਂਟ ਕਰਦੇ ਹੁੰਦੇ ਆ ਤੇ alto ਗੱਡੀ ਵਾਸਤੇ ਕਾਫੀ ਕਮੈਂਟ ਆਏ ਵੀ ਸੀਗੇ ਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜਿਹੜੇ ਰਾਜਸਥਾਨ ਚੋਂ ਦੇਖ ਰਹੇ ਹੋ ਜੀ। ਤੇ ਬਾਕੀ ਕਿਸੇ ਨੇ ਵੀ ਖਰੀਦਣੀ ਹੋਵੇ ਕੋਈ ਵੀ ਖਰੀਦ ਸਕਦਾ। ਬਾਕੀ ਰਾਜਸਥਾਨ ਚੋਂ ਜਿਹੜੇ ਦੇਖ ਰਹੇ ਨੇ ਉਹਨਾਂ ਵਾਸਤੇ ਆਪਾਂ alto ਗੱਡੀ ਲੈ ਕੇ ਪਹੁੰਚੇ ਜਿਨ੍ਹਾਂ ਨੇ ਕਮੈਂਟ ਪਾਏ ਸੀਗੇ ਰਾਜਸਥਾਨ ਚੋਂ। ਇੱਕ ਚਾਲੀ ਹੈ ਜੀ ਡਿਮਾਂਡ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਪਚਾਨਵੇਂ ਦੋ ਸੌ ਦਸ ਸਤਾਹਠ ਸੱਤ ਸੌ ਇਕਹੱਤਰ ਨੰਬਰ ਤੇ ਗੱਲ ਇੱਕ ਵਾਰੀ ਲਾਜ਼ਮੀ ਤੁਸੀਂ ਕਰ ਲਿਓ ਜੀ।
ਤੇ ਹੁਣ ਆਪਾਂ ਤੀਸਰੀ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਹਾਡੇ ਸਾਹਮਣੇ ਫੋਟੋਆਂ ਚੱਲ ਰਹੀਆਂ, ਗੱਡੀ ਬਹੁਤ ਸਸਤੀ ਆਪਣੇ ਕੋਲੇ ਪਹੁੰਚੀ ਹੈ, ਸਿਰਫ ਪੰਤਾਲੀ ਹਜ਼ਾਰ ਦੀ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ ਤੇ ਸਾਰੀ ਗੱਡੀ ਓਰੀਜਨਲ ਹੈ ਮਾਲਕ ਨੇ ਕਿਹਾ। ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਮਾਰੂਤੀ ਅੱਠ ਸੌ ਗੱਡੀ ਹੈ, ਪੰਜਾਬ ਨੰਬਰ ਹੈ ਜੀ। ਗੱਡੀ ਦਾ ਰੰਗ ਚਿੱਟਾ ਹੈਗਾ, ਬਹੁਤ ਵਧੀਆ ਗੱਡੀ ਹੈ, ਘਰੇ ਖੜੀ ਹੈ, ਘਰ ਦੀ ਗੱਡੀ ਹੈ, ਨੁਕਸ ਕੋਈ ਨਹੀਂ ਹੈਗਾ, ਮਾਨਸਾ ਖੜੀ ਹੈ, ਜਾ ਕੇ ਦੇਖ ਲਿਓ। ਪੰਤਾਲੀ ਹਜ਼ਾਰ ਦੇ ਵਿੱਚ ਇਹਨਾਂ ਨੇ ਵੇਚਣੀ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਦਿੱਤਾ ਜੀ। ਤੇ ਗੱਲ ਆਪਾਂ ਪੂਰੀ ਕਰ ਲਈ ਵੀਡੀਓ ਦੀ, ਗੱਲ ਕਰਕੇ ਸਾਰੀਆਂ ਗੱਡੀਆਂ ਤੁਹਾਨੂੰ ਦਿਖਾਤੀਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਜੇ ਕਿਸੇ ਨੇ ਆਪਦਾ ਕੋਈ ਵੀ ਮਕਾਨ ਘਰ ਵੇਚਣਾ ਤੇ ਜਾਂ ਕੋਈ ਗੱਡੀ, ਮੋਟਰਸਾਈਕਲ, ਜੀਪ ਕੁਝ ਵੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਚੈਨਲ ਤੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ।